ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਪਾਰਲੀਮੈਂਟ ਦੇ ਵਿੱਚ ਅਠਾਰ੍ਹਵੀਂ ਲੋਕ ਸਭਾ ਦੇ ਸਪੀਕਰ ਦੀ ਚੋਣ ਹੋਈ, ਜਿਸ ਵਿੱਚ ਪਹਿਲੀ ਵਾਰ ਵੋਟਾਂ ਪਈਆਂ ਤੇ ਸ਼੍ਰੀ ਓਮ ਬਿਰਲਾ ਜੀ ਨੂੰ, ਜੋ ਕਿ ਐਨਡੀਏ ਦੇ ਸਾਂਸਦ ਵੀ ਨੇ, ਤੇ ਉਹਨਾਂ ਨੂੰ ਸਪੀਕਰ ਚੁਣ ਲਿਆ ਗਿਆ। ਸਪੀਕਰ ਦੀ ਪੋਸਟ ਬੜੀ ਵਧੀਆ ਪੋਸਟ ਹੈ, ਜਿਹਦੇ ਵਿੱਚ ਲੋਕਾਂ ਨੂੰ ਨੂੰ ਬੈਲੈਂਸ ਰੱਖਣ ਦੀ, ਸੰਸਥਾ ਨੂੰ ਬੈਲੈਂਸ ਵਿੱਚ ਰੱਖਣ ਦੀ, ਸਰਕਾਰ ਨੂੰ, ਵਿਰੋਧੀ ਧਿਰ ਨੂੰ ਬੈਲੈਂਸ ਵਿੱਚ ਰੱਖਣ ਦੀ ਇੱਕ ਬੜੀ ਤਗੜੀ ਕਵਾਇਦ ਜਿਹੜੀ ਆ ਉਹ ਨਿਭਾਉਣੀ ਪੈਂਦੀ ਹੈ। ਪਰ ਬਿਰਲਾ ਜੀ ਦੇ ਸਪੀਕਰ ਚੁਣੇ ਜਾਣ ਤੇ ਅਤੇ ਆਪਣਾ ਆਸਣ ਗ੍ਰਹਿਣ ਕਰਨ ਤੇ ਤੇ ਸਮੇਂ ਜਦੋਂ ਸ਼੍ਰੀ ਨਰਿੰਦਰ ਮੋਦੀ ਜੀ, ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਤੇ ਯਾਦਵ ਜੀ ਨਾਲ ਗਏ, ਤਾਂ ਜਿਹੜੀ ਬਿਰਲਾ ਜੀ ਦੀ ਬਾਡੀ ਲੈਂਗੁਏਜ ਸੀ ਉਹ ਮੋਦੀ ਜੀ ਨੂੰ ਝੁੱਕ ਕੇ, ਸਿਰ ਪੈਰੀਂ ਨਹੀਂ ਪਏ, ਝੁੱਕ ਕੇ ਮਿਲੇ, ਜਿਹੜੀ ਕਿ ਇੱਕ ਅਧਿਅਕਸ਼ ਦੀ ਪੋਸਟ ਦੇ ਨੂੰ ਸ਼ੋਭਾ ਨਹੀਂ ਦਿੰਦੀ, ਕਿਉਂਕਿ ਜਿਹੜਾ ਸੰਸਦ ਦਾ ਕਿੰਨਾ ਅਧਿਅਕਸ਼ ਹੁੰਦਾ ਹੈ ਉਹ ਇੱਕ ਬੜੀ ਸਰਵੋਤਮ ਕੈਟਾਗਰੀ ਦਾ ਬੰਦਾ ਹੁੰਦਾ ਹੈ ਤੇ ਸੰਸਥਾ ਤੋਂ ਸਭ ਤੋਂ ਉੱਪਰ ਹੁੰਦਾ ਹੈ। ਪਰ ਜਦੋਂ ਉਹਨਾਂ ਉਹ ਰਾਹੁਲ ਗਾਂਧੀ ਤੇ ਯਾਦਵ ਨੂੰ ਮਿਲੇ ਤਾਂ ਉਹਨਾਂ ਦੀ ਬਾਡੀ ਲੈਂਗੁਏਜ ਬੜੀ ਆਕੜ ਵਾਲੀ ਕਹੀ ਜਾ ਸਕਦੀ ਹੈ, ਬੜੀ ਹੋਰ ਤਰੀਕੇ ਨਾਲ ਉਹਨਾਂ ਦੇ ਨੂੰ ਹੱਥ ਮਿਲਾਇਆ ਤੇ ਸ਼ੁਰੂਆਤ ਹੋਈ। ਅਠਾਰ੍ਹਵੀਂ ਲੋਕ ਸਭਾ ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੰਦੂ ਰਾਸ਼ਟਰ ਦੇ ਨਾਅਰੇ ਲੱਗਣੇ, ਮਿਸਟਰ ਮੌਸੀ ਵੱਲੋਂ ਗਲਤ ਟਿੱਪਣੀਆਂ ਕਰਨੀਆਂ ਰਾਸ਼ਟਰ ਨੂੰ ਇੱਕ ਨੁਕਸਾਨ ਪਹੁੰਚਾਉਣ ਵਾਲੀ ਖੇਡ ਹੈ। ਜੇ ਸੰਸਦ ਦੇ ਵਿੱਚ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਚੱਲਦੀ ਹੈ ਤਾਂ ਇਹ ਇੱਕ ਰਾਹ ਪੱਧਰਾ ਹੋ ਜਾਂਦਾ ਹੈ ਕਿ ਬਾਕੀ ਦੀਆਂ ਸਟੇਟਾਂ ਆਪਣਾ ਰਾਜ ਮੰਗਣ ਵਾਸਤੇ ਹੱਕਦਾਰ ਨੇ, ਕਿਉਂਕਿ ਭਾਰਤ ਨੂੰ ਕਿਸੇ ਰਾਸ਼ਟਰ, ਹਿੰਦੂ ਰਾਸ਼ਟਰ, ਖਾਲਿਸਤਾਨ, ਜੰਮੂ ਕਸ਼ਮੀਰ ਵੱਖਰਾ ਜਾਂ ਹੋਰ ਕੋਈ ਨਾਗਾਲੈਂਡ, ਮਣੀਪੁਰ, ਆਂਧਰਾ ਪ੍ਰਦੇਸ਼ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਜਥੇਬੰਦੀਆਂ ਲੜਾਈ ਲੜ ਰਹੀਆਂ ਨੇ, ਉਹਨਾਂ ਦੀ ਲੋੜ ਨਹੀਂ। ਮੁਸਲਮਾਨ ਹਿੰਦੂਆਂ ਦੀ, ਹਿੰਦੂਆਂ ਸਿੱਖਾਂ ਦੀ ਜਾਂ ਈਸਾਈਆਂ ਦੀ ਜਿਹੜੀ ਆਪਸ ਵਿੱਚ ਤਕਰਾਰ ਪੈ ਪੈਦਾ ਹੋ ਰਿਹਾ ਹੈ, ਧਾਰਮਿਕ ਕੱਟੜਤਾ ਤੇ ਧਾਰਮਿਕ ਨਫ਼ਰਤ ਜਿਹੜੀ ਪੈਦਾ ਕੀਤੀ ਜਾ ਰਹੀ ਆ, ਉਹਦਾ ਨੁਕਸਾਨ ਲੋਕਾਂ ਨੂੰ ਹੋ ਰਿਹਾ। ਲੋਕ ਆਪਸ ਵਿੱਚ ਭਿੜ ਰਹੇ ਨੇ। ਇਹ ਸਥਿਤੀ ਹੌਲੀ ਹੌਲੀ ਇਸ ਤਰੀਕੇ ਇੱਥੋਂ ਤੱਕ ਪਹੁੰਚਣ ਦੀ ਉਮੀਦ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਸਿੱਖਾਂ ਦੀਆਂ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਸਿੱਖ ਯਾਤਰੂਆਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਹਿਮਾਚਲ ਜਿਹੜਾ ਹੈ ਉਹ ਟੂਰਿਜ਼ਮ ਉੱਤੇ ਪਲਦਾ ਹੈ, ਉੱਥੇ ਇਹੋ ਜਿਹੀਆਂ ਘਟਨਾਵਾਂ ਹੋਣਾ ਜਿਹੜਾ ਉਹ ਇੱਕ ਸੁਭਾਵਿਕ ਨੁਕਸਾਨਦੇਹ ਹੈ। ਅੱਜ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਜੀ ਦਾ ਭਾਸ਼ਣ ਸਪੀਕਰ ਬਣਨ ਤੋਂ ਬਾਅਦ ਹੋਇਆ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਆਪਣੇ ਪਿਛਲੇ ਦਸਾਂ ਸਾਲਾਂ ਦੀਆਂ ਕਾਰਗੁਜ਼ਾਰੀਆਂ ਤੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਓਮ ਪ੍ਰਕਾਸ਼ ਬਿਰਲਾ ਜੀ ਓਮ ਪ੍ਰਕਾਸ਼ ਓਮ ਬਿਰਲਾ ਜੀ ਦੀਆਂ ਜਿਹੜੀਆਂ ਪ੍ਰਾਪਤੀਆਂ ਸੀ, ਉਹਨਾਂ ਦਾ ਜ਼ਿਕਰ ਕੀਤਾ, ਪਰ ਉਹ ਇਹ ਗੱਲ ਭੁੱਲ ਗਏ ਕਿ ਬਿਰਲਾ ਜੀ ਨੇ ਪਿਛਲੇ ਪੰਜ ਸਾਲ ਜਿਹੜੀ ਭੂਮਿਕਾ ਨਿਭਾਈ ਹੈ ਭੂਮਿਕਾ ਨਿਭਾਈ ਹੈ ਉਹ ਨੁਕਸਾਨ ਕਰ ਸਕਦੀ ਹੈ। ਜੇ ਅਗਰ ਉਹੀ ਰੂਟੀਨ ਲੈ ਕੇ ਅਗਲੇ ਪੰਜ ਸਾਲ ਵਾਸਤੇ ਅਗਲੇ ਪੰਜ ਸਾਲ ਵਾਸਤੇ ਬਿਰਲਾ ਜੀ ਆਪਣੀ ਭੂਮਿਕਾ ਨਿਭਾਉਂਦੇ ਨੇ, ਤਾਂ ਬਹੁਤ ਸਾਰੇ ਵਿਦਰੋਹ, ਬਹੁਤ ਸਾਰੀ ਜਿਹੜੀ ਐਕਸਪੋਜ਼ ਹੋਣ ਦੀ ਖੇਡ ਹੈ ਕਿ ਉਹ ਇੱਕ ਧਿਰ ਧਿਰ ਦੇ ਅਧਿਅਕਸ਼ ਨੇ, ਉਹ ਸਾਹਮਣੇ ਆਉਣ ਦੀ ਸੰਭਾਵਨਾ ਬਣੀ ਰਹੇਗੀ। ਜਿੱਥੋਂ ਤੱਕ ਨਿਤਿਸ਼ ਕੁਮਾਰ ਤੇ ਨਾਇਡੂ ਜੀ ਦੀ ਗੱਲ ਹੈ, ਉਹਨਾਂ ਦੀਆਂ ਚਾਲਬਾਜ਼ੀਆਂ ਜਿਹੜੀਆਂ ਨੇ ਉਹ ਇਸ ਵੇਲੇ ਬਿਲਕੁਲ ਕੰਮ ਨਹੀਂ ਆਈਆਂ। ਉਹ ਸੌਦੇਬਾਜ਼ੀ ਦੇ ਵਿੱਚ ਫਸ ਗਏ। ਸਪੀਕਰ ਦੀ ਪੋਸਟ ਮੰਗਦਿਆਂ, ਗ੍ਰਹਿ ਮੰਤਰੀ ਦੀ ਪੋਸਟ ਮੰਗਦਿਆਂ ਤੇ ਚੰਗੇ ਮਹਿਕਮੇ ਮੰਗਦਿਆਂ ਹੌਲੀ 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 ਡਿੱਗਦੇ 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 ਆਪਣੀਆਂ ਸਾਰੀਆਂ ਹੀ ਮੰਗਾਂ ਜਿਹੜੀਆਂ ਨੇ ਤਕਰੀਬਨ ਉਹ ਗਵਾ ਚੁੱਕੇ ਨੇ। ਫਿਰ ਵੀ ਉਹ ਸਪੀਕਰ ਦੀ ਪੋਸਟ ਵਾਸਤੇ ਭਾਜਪਾ ਦਾ ਜਾਂ ਐਨਡੀਏ ਦਾ ਸਾਥ ਦੇ ਰਹੇ ਨੇ। ਇਹ ਇੱਕ ਬੜੀ ਅਜੀਬ ਗੱਲ ਲੱਗਦੀ ਹੈ। ਦੂਸਰੇ ਪਾਸੇ ਭਾਜਪਾ ਦੇ ਵਿੱਚ ਜਿਹੜੀ ਧੜੇਬੰਦੀ ਹੈ ਆਰਐਸਐਸ ਦੀ ਤੇ ਮੋਦੀ ਸਮਰਥਕ ਭਾਜਪਾਈਆਂ ਦੀ, ਉਹ ਉਹਨਾਂ ਦਾ ਟਕਰਾਅ ਜਿਹੜਾ ਬਿਲਕੁਲ ਸਾਹਮਣੇ ਆ ਰਿਹਾ ਹੈ, ਜਿਹਦੀ ਮਿਸਾਲ ਜਿਹੜੀ ਆ ਸ਼੍ਰੀ ਭਾਗਵਤ, ਜਿਹੜੇ ਕਿ ਆਰਐਸਐਸ ਦੇ ਚੀਫ ਨੇ, ਉਹਨਾਂ ਦੀ ਸਟੇਟਮੈਂਟ ਤੋਂ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਉਹਨਾਂ ਨੇ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਆ ਕਿ ਸਰਕਾਰ ਬਣਾਉਣ, ਮੰਤਰੀ ਮੰਡਲ ਬਣਾਉਣ, ਸਪੀਕਰ ਬਣਾਉਣ ਦੇ ਵਿੱਚ ਆਰਐਸਐਸ ਦਾ ਤੋਂ ਪੁੱਛਗਿੱਛ ਨਹੀਂ ਕੀਤੀ ਗਈ, ਆਰਐਸਐਸ ਨੂੰ ਸ਼ਾਮਲ ਨਹੀਂ ਕੀਤਾ ਗਿਆ। ਅਗਰ ਜਿਹੜਾ ਭਾਜਪਾ ਦਾ ਮੁਖੀ ਬਣਨਾ ਹੈ, ਪ੍ਰਧਾਨ ਬਣਨਾ ਹੈ ਭਾਜਪਾ ਭਾਜਪਾ ਦਾ, ਅਗਰ ਉਹਦੀ ਚੋਣ ਜਿਹੜੀ ਆ ਉਹ ਰਾਸ਼ਟਰੀ ਸਵੈਮ ਸੰਘ ਦੇ ਪੁੱਛਣ ਤੋਂ ਬਗੈਰ, ਉਹਨਾਂ ਦੀ ਸਲਾਹ ਮਸ਼ਵਰੇ ਤੋਂ ਬਗੈਰ ਕੀਤੀ ਗਈ, ਤਾਂ ਉਹਦੇ ਜਿਹੜੇ ਨਤੀਜੇ ਨੇ ਉਹ ਬੜੇ ਗਲਤ ਨਿਕਲ ਸਕਦੇ ਨੇ। ਇਹ ਚੇਤਾਵਨੀ ਹੈ ਆਰਐਸਐਸ ਨੇਤਾ ਸ਼੍ਰੀ ਭਾਗਵਤ ਦੀ। ਇਸੇ ਤਰੀਕੇ ਨਾਲ ਜਿਵੇਂ ਸਪੀਕਰ ਦੀ ਪੋਸਟ ਤੇ ਅਕਾਲੀ ਦਲ ਨੇ ਆਪਣਾ ਰਵੱਈਆ ਵਰਤਾ ਵਰਤਿਆ ਹੈ, ਉਸ ਤੋਂ ਅਕਾਲੀ ਦਲ ਦੇ ਵਿੱਚ ਫੁੱਟ ਪੈ ਗਈ ਹੈ। ਕੱਲ੍ਹ ਨੂੰ ਥੋੜ੍ਹੇ ਚਿਰ ਬਾਅਦ ਬਿਹਾਰ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਅਤੇ ਹੋਰ ਸਾਰੀਆਂ ਸਟੇਟਾਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਖਲੋਤੀਆਂ ਨੇ। ਅਗਰ ਸੰਸਦ, ਪਾਰਲੀਮੈਂਟ ਦੀ ਸੰਸਦ ਦੇ ਵਿੱਚ ਭਾਜਪਾ ਦਾ ਰੋਲ ਆਪਣੇ ਘਟਕ ਦਲਾਂ ਪ੍ਰਤੀ ਸੁਹਿਰਦ ਨਾ ਹੋਇਆ, ਇਮਾਨਦਾਰ ਨਾ ਹੋਇਆ ਅਤੇ ਪਾਰਲੀਮੈਂਟ ਦਾ ਜਿਹੜਾ ਵਿਰੋਧੀ ਧਿਰ ਹੈ ਉਹਨਾਂ ਨੇ ਇਮਾਨਦਾਰੀ, ਸੁਹਿਰਦਤਾ, ਪਾਰਦਰਸ਼ਤਾ, ਜਵਾਬਦੇਹੀ ਤੇ ਜ਼ਿੰਮੇਵਾਰੀ ਨਾਲ ਆਪਣੀ ਭੂਮਿਕਾ ਨਾ ਨਿਭਾਈ, ਤਾਂ ਆਉਣ ਵਾਲੇ ਜਿਹੜੇ ਰਿਜ਼ਲਟ ਨੇ ਲੋਕ ਹੋਰ ਤਰੀਕੇ ਦੇ ਦੇਣਗੇ, ਇਹਦੀ ਆਸ ਹੈ। ਜਿਹੜੇ ਜਿਹੜੇ ਵੀ ਘਟਕ ਦਲ ਜਿਹੜੇ ਨੇ, ਜਿਨ੍ਹਾਂ ਨੇ ਕਿਸੇ ਵੀ ਅਹਿਮ ਪਾਰਟੀ ਨਾਲ ਸਮਝੌਤੇ ਕੀਤੇ, ਉਹਨਾਂ ਦਾ ਹਸ਼ਰ ਕੀ ਹੋਇਆ ਹੈ, ਉਹ ਕਮਿਊਨਿਸਟ ਪਾਰਟੀਆਂ ਜਾਂ ਦੂਸਰੇ ਜਿਹੜੇ ਘਟਕ ਦਲ ਨੇ ਉਹਨੂੰ ਉਹ ਉਹ ਬੜੀ ਚੰਗੀ ਤਰ੍ਹਾਂ ਮਹਿਸੂਸ ਕਰਦੇ ਨੇ। ਜਿਵੇਂ ਕਿ ਅਕਾਲੀ ਦਲ ਦਾ ਵੀ ਇਹੋ ਹਾਲ ਹੋਇਆ ਕਿ ਭਾਜਪਾ ਨੇ ਅਕਾਲੀ ਦਲ ਨੂੰ ਤੇ ਕਾਂਗਰਸ ਨੇ ਕਮਿਊਨਿਸਟ ਪਾਰਟੀਆਂ ਨੂੰ ਨੂੰ ਬਿਲਕੁਲ ਸਿਆਸੀ ਹਾਸ਼ੀਏ ਤੋਂ ਬਾਹਰ ਕੱਢਤਾ।
ਇਹ ਨੁਕਸਾਨ ਜਿਹੜਾ ਹੈ, ਇਹ ਖੇਤਰੀ ਪਾਰਟੀਆਂ ਨੂੰ ਜ਼ਿਆਦਾ ਹੋਇਆ ਹੈ। ਦੂਸਰੇ ਪਾਸੇ ਕਮਿਊਨਿਸਟ ਪਾਰਟੀਆਂ ਦਾ ਦੀ ਭੂਮਿਕਾ ਜਿਹੜੀ ਆ, ਉਹ ਸਿਰਫ ਮੁਜ਼ਾਹਰਿਆਂ ਤੱਕ ਜਾਂ ਸਿਰਫ ਆਪਣੀਆਂ ਜਥੇਬੰਦੀਆਂ ਤੱਕ ਸੀਮਤ ਰਹਿ ਗਈ ਹੈ। ਲੋਕਾਂ ਦੇ ਹਿੱਤ, ਲੋਕਾਂ ਦੀਆਂ ਲੜਾਈਆਂ, ਲੋਕਾਂ ਦੇ ਸੰਘਰਸ਼, ਲੋਕਾਂ ਦੀਆਂ ਮਹਿੰਗਾਈ ਦੇ ਖਿਲਾਫ, ਬੇਰੁਜ਼ਗਾਰੀ ਦੇ ਖਿਲਾਫ, ਸਿੱਖਿਆ ਦੀ ਸਿੱਖਿਆ ਦੇ ਡਿੱਗਦੇ ਪੱਤਣ, ਸਿੱਖ ਦੇ ਮਿਆਰ ਸੰਬੰਧੀ, ਸਿਹਤ ਦੇ ਡਿੱਗਦੇ ਮਿਆਰ ਪ੍ਰਤੀ, ਆਬਾਦੀ ਦੇ ਵਧਣ ਬਾਰੇ, ਰੁਜ਼ਗਾਰ ਦੀ ਜਿਹੜੀ ਨੀਤੀ ਆ, ਉਹ ਕਿਰਤੀ ਕਿਰਤੀ ਮਜ਼ਦੂਰ ਮਾਰੂ ਹੋਣ ਦੇ ਬਾਵਜੂਦ ਕਿਸਾਨਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਹੁੰਦੀ ਰਹੀ ਆ, ਉਹਦੇ 'ਚ ਕੋਈ ਬਹੁਤ ਤਗੜੀ ਤਗੜੀ ਜਿਹੜੀ ਆਪਣੀ ਧਿਰ ਬਣ ਕੇ ਸਾਹਮਣੇ ਨਹੀਂ ਆ ਸਕੀ। ਇਹੋ ਹੀ ਹਾਲ ਅਕਾਲੀ ਦਲ ਦਾ ਹੈ। ਅਕਾਲੀ ਦਲ ਨੇ ਭਾਜਪਾ ਦੇ ਨਾਲ ਰਲ ਕੇ ਆਪਣੀ ਹੋਂਦ ਜਿਹੜੀ ਆ ਪੰਜਾਬ ਦੇ ਵਿੱਚੋਂ ਤਕਰੀਬਨ ਖਤਮ ਕਰ ਲਈ ਹੈ। ਅਗਰ ਅਕਾਲੀ ਦਲ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਹੈ, ਜੇ ਉਹ ਖੁੱਸ ਜਾਂਦਾ ਹੈ, ਤਾਂ ਅਕਾਲੀ ਦਲ ਪੰਚਾਇਤਾਂ ਦੀ ਇਲੈਕਸ਼ਨ ਲੜਨ ਦੇ ਕਾਬਲ ਵੀ ਨਹੀਂ ਰਹੇਗਾ, ਜਿਹੋ ਜਿਹੀ ਉਹਨਾਂ ਦੀ ਸਥਿਤੀ ਬਣਦੀ ਜਾ ਰਹੀ ਹੈ। ਆਪਸੀ ਵਿਰੋਧ ਇੰਨਾ ਹੋ ਗਿਆ ਕਿ ਬਹੁਤ ਸਾਰੇ ਲੀਡਰ ਜਿਹੜੇ ਨੇ, ਉਹ ਬਗਾਵਤ ਦੀ ਰਾਹ ਤੇ ਤੁਰੇ ਨੇ ਤੇ ਉਹ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਜਿਹੜੇ ਨੇ, ਉਹ ਆਪਣੇ ਅਸਤੀਫਾ ਦੇਣ ਤੇ ਸਿਆਸਤ ਤੋਂ ਪਾਸੇ ਹੋਣ। ਇਹਨਾਂ ਸਥਿਤੀਆਂ ਨੂੰ ਵੇਖ ਕੇ ਭਾਰਤ ਦੀ ਰਾਜਨੀਤੀ ਦੇ ਵਿੱਚ ਬਹੁਤ ਤਗੜੇ ਤੂਫਾਨ ਆਉਣ ਦਾ ਜ਼ਿਕਰ ਹੈ, ਆਉਣ ਦਾ ਚਰਚਾ ਹੈ, ਆਉਣ ਦੇ ਸੰਭਾਵਨਾਵਾਂ ਬਣੀਆਂ ਹੋਈਆਂ ਨੇ, ਕਿਉਂਕਿ ਜੇ ਅੱਗੇ ਦਸ ਸਾਲ ਨਰਿੰਦਰ ਮੋਦੀ ਨੇ ਵਿਰੋਧੀ ਧਿਰ ਤੇ ਹੈ ਹੀ ਨਹੀਂ ਸੀ, ਆਪਣਿਆਂ ਮੰਤਰੀਆਂ ਨੂੰ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ, ਕਿਸੇ ਐਮਪੀ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ। ਤਿੰਨਾਂ ਬੰਦਿਆਂ ਤੋਂ ਬਗੈਰ ਸਰਕਾਰ ਦੇ ਵਿੱਚ ਕੋਈ ਬੰਦਾ ਐਸਾ ਨਹੀਂ ਸੀ ਜਿਹੜਾ ਕਿ ਆਪਣੀ ਰਾਏ ਪੇਸ਼ ਕਰ ਸਕਦਾ। ਸਿਰਫ ਤਾੜੀਆਂ ਮਾਰਨ ਤੇ ਡੈਸਕ ਕੁੱਟਣ ਦੇ ਤੋਂ ਵੱਧ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਸੀ, ਜਾਂ ਜਿਹੜੀਆਂ ਸਹੂਲਤਾਂ ਐਮਪੀ ਨੂੰ ਮਿਲਦੀਆਂ ਨੇ, ਉਹਨਾਂ ਨੂੰ ਮਾਨਣ ਦਾ ਇੱਕ ਹੱਕ ਸੀ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਭਾਜਪਾ ਨੇ, ਖਾਸ ਕਰਕੇ ਨਰਿੰਦਰ ਮੋਦੀ ਜੁੰਡਲੀ ਨੇ ਨੇ ਜਿੰਨੇ ਵੀ ਐਮਪੀ ਸੀਗੇ, ਉਹਨਾਂ ਦੀਆਂ ਫਾਈਲਾਂ, ਉਹਨਾਂ ਦੇ ਨੁਕਸ, ਉਹਨਾਂ ਦੀਆਂ ਜਿਹੜੀਆਂ ਊਣਤਾਈਆਂ ਸੀਗੀਆਂ, ਉਹਨਾਂ ਦੀਆਂ ਫਾਈਲਾਂ ਬਣਾ ਕੇ ਆਪਣੀ ਅਰਕ ਥੱਲੇ ਰੱਖੀਆਂ ਹੋਈਆਂ ਸੀ ਕਿ ਜਦੋਂ ਵੀ ਕੋਈ ਬੋਲਦਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਸੀ।
ਇਸ ਤੋਂ ਲੱਗਦਾ ਹੈ ਕਿ ਮਤਲਬ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਜੇ ਇਹ ਸਰਕਾਰ ਲਗਾਤਾਰ ਚੱਲਦੀ ਹੈ, ਕਿਉਂਕਿ ਆਸ ਤੇ ਬੜੀ ਦੁਬਿਧਾ ਵਾਲੀ ਹੈ, ਕਿਉਂਕਿ ਵਿਰੋਧੀ ਧਿਰ ਦੀ ਆਪਣੀ ਭੂਮਿਕਾ ਹੈ, ਜਿਹੜੇ ਘਟਕ ਦਲ ਐਨ ਡੀ ਏ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਆਪਣੀ ਤਰਲੋ ਮੱਛੀ ਹੈ, ਭਾਜਪਾ ਦੇ ਵਿੱਚ ਆਪਣਾ ਖਲਜਗਣ ਮਚਿਆ ਹੋਇਆ ਹੈ। ਅਗਰ ਐਸੀ ਸਥਿਤੀ ਬਣਦੀ ਹੈ ਤਾਂ ਇਹ ਸਰਕਾਰ ਜ਼ਿਆਦਾ ਚਿਰ ਚੱਲਣ ਦੀ ਆਸ ਨਹੀਂ ਬਣਦੀ। ਪਰ ਇੱਕ ਗੱਲ ਜ਼ਰੂਰ ਹੈ ਕਿ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦਾ ਮਜ਼ਬੂਤ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਆਉਣ ਵਾਲੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਬੜਾ ਸੋਚ ਸਮਝ ਕੇ, ਬੜੀ ਹਲੀਮੀ ਨਾਲ ਤੇ ਵਿਰੋਧੀ ਧਿਰ ਦਾ ਸਾਥ ਲੈ ਕੇ ਕਰਨੇ ਪੈਣਗੇ। ਸੰਸਥਾ ਨੂੰ ਇੱਕ ਗੱਲ ਇਹ ਸਮਝ ਲੈਣੀ ਚਾਹੀਦੀ ਹੈ, ਭਾਵੇਂ ਉਹ ਵਿਰੋਧੀ ਧਿਰ ਦੇ ਵਿੱਚ ਹੈ, ਭਾਵੇਂ ਉਹ ਸਰਕਾਰ ਦੇ ਵਿੱਚ ਹੈ, ਕਿ ਉਹਨਾਂ ਦੀ ਆਪਣੀ ਹੋਂਦ ਸਰਕਾਰ ਬਣਨ ਤੋਂ ਬਾਅਦ ਲੋਕਾਂ ਪ੍ਰਤੀ ਜਵਾਬਦੇਹੀ ਤੋਂ ਖਤਮ ਨਹੀਂ ਹੋ ਜਾਂਦੀ। ਸੰਸਥਾ ਨੂੰ ਲੋਕਾਂ ਪ੍ਰਤੀ ਜਵਾਬਦੇਹ ਹੋਣਾ ਪਵੇਗਾ। ਉਹਨਾਂ ਦੇ ਕੰਮ ਜਿਹੜੇ ਨੇ, ਖਾਸ ਕਰਕੇ ਜਿਹੜੇ ਜਿਹੜੇ ਸਾਂਝੇ ਕੰਮ ਨੇ, ਜਿਹੜੇ ਵਿਕਾਸ ਦੇ ਕੰਮ ਨੇ, ਜਿਨ੍ਹਾਂ ਦੇ ਨਾਲ ਦੇਸ਼ ਦਾ, ਰਾਸ਼ਟਰ ਦਾ, ਉਸ ਇਲਾਕੇ ਦਾ ਜਿਸ ਤੋਂ ਉਹ ਐਮ ਪੀ ਚੁਣ ਕੇ ਆਏ ਨੇ, ਉਹਦਾ ਵਿਕਾਸ ਜਿਹੜਾ ਹੈ, ਉਹਦੀ ਨਿਗਰਾਨੀ ਕਰਨੀ, ਉਹਦਾ ਉਹਦੇ 'ਤੇ ਕੰਮ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਲੋਕਾਂ ਦੇ ਨਾਲ ਜੁੜੇ ਰਹਿਣਾ ਜਿਹੜਾ ਬਹੁਤ ਜ਼ਰੂਰੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਇੱਕ ਘਮਸਾਨ ਚੱਲਿਆ ਹੋਇਆ ਹੈ ਕਿ ਕੇਜਰੀਵਾਲ ਦੀ ਕੀਤੀ ਹੋਈ ਜ਼ਮਾਨਤ ਫਿਰ ਰੱਦ ਕਰਤੀ ਗਈ ਹੈ। ਸੁਪਰੀਮ ਕੋਰਟ ਦੇ ਵਿੱਚੋਂ ਕੇਜਰੀਵਾਲ ਦੇ ਆਪਣੀ ਜ਼ਮਾਨਤ ਦੀ ਐਪਲੀਕੇਸ਼ਨ ਜਿਹੜੀ ਹੈ ਵਾਪਸ ਲੈ ਲਈ ਹੈ। ਇਸ ਤੋਂ ਲੱਗਦਾ ਹੈ ਕਿ ਜਦ ਤੱਕ ਐਨ ਡੀ ਏ ਸਰਕਾਰ ਸੱਤਾ ਵਿੱਚ ਰਹੇਗੀ, ਕੇਜਰੀਵਾਲ ਦਾ ਬਾਹਰ ਆਉਣਾ ਮੁਸ਼ਕਲ ਹੈ, ਕਿਉਂਕਿ ਜਿਹੜਾ ਅੱਗੇ ਪਿਛਲੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜਾ ਛੇ ਸੌ ਸੁਪਰੀਮ ਕੋਰਟ ਦੇ ਵਕੀਲਾਂ ਨੇ ਇੱਕ ਲੈਟਰ ਮਾਨਯੋਗ ਚੀਫ ਜਸਟਿਸ ਨੂੰ ਸੌਂਪਿਆ ਕਿ ਨਿਆਂਪਾਲਿਕਾ ਜਿਹੜੀ ਆ ਰਾਜਨੀਤੀ ਦੇ ਪ੍ਰਭਾਵ ਹੇਠ ਹੈ, ਉਹਦੀ ਗਰਿਮਾ ਡਿੱਗਦੀ ਜਾ ਰਹੀ ਹੈ, ਉਹਦੀ ਗਰਿਮਾ ਨੂੰ ਬਚਾਉਣ ਲਈ, ਉਹਨੂੰ ਬਰਕਰਾਰ ਕਰਨ ਲਈ ਆਪਾਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਉਹ ਜਿਹੜੀ ਇੱਕ ਗੱਲ ਹੈ, ਉਹ ਉਹਦਾ ਅਸਰ ਲੱਗਦਾ ਹੈ।
ਇਸ ਕਰਕੇ ਮਤਲਬ ਬਹੁਤ ਜ਼ਰੂਰੀ ਹੈ ਕਿ ਪਾਰਲੀਮੈਂਟ ਦੇ ਵਿੱਚ ਹੋਣ ਵਾਲੇ ਹਰ ਕਾਰ ਹਰ ਕਾਰਜ ਨੂੰ, ਹਰ ਕੰਮ ਨੂੰ ਲੋਕ ਨਿੱਜੀ ਤੌਰ ਤੇ ਆਪਣੀ ਦ੍ਰਿਸ਼ਟੀ ਵਿੱਚ ਰੱਖਣ, ਆਪਣੀ ਸੋਚ ਵਿੱਚ ਰੱਖਣ ਤੇ ਉਹਦਾ ਜਵਾਬ ਸੋਸ਼ਲ ਮੀਡੀਆ ਤੇ ਜ਼ਰੂਰ ਮੰਗਣ। Drishti ਚੈਨਲ ਤੁਹਾਡਾ ਸਾਥ ਦੇਵੇਗਾ। Drishti ਚੈਨਲ ਜਿਹੜੀਆਂ ਵੀ ਸਮੱਸਿਆਵਾਂ ਰਾਜਨੀਤੀ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਤੇ ਮਨੋਵਿਗਿਆਨਿਕ ਤੌਰ ਤੇ ਲੋਕਾਂ ਦੇ ਸਾਹਮਣੇ ਆਉਣਗੀਆਂ, ਉਹਨਾਂ ਉਹਨਾਂ ਸਾਰੀਆਂ ਦਰਪੇਸ਼ ਆਉਂਦੀਆਂ ਮੁਸ਼ਕਲਾਂ ਨੂੰ ਨੂੰ ਵਿਆਖਿਆ ਕਰਨ, ਸਪਸ਼ਟੀਕਰਨ ਦੇਣ ਤੇ ਉਹਨਾਂ ਉਹਨਾਂ ਦਾ ਸੰਘਰਸ਼ ਲੜਨ ਲਈ Drishti ਚੈਨਲ ਜਿਹੜਾ ਆਪਣਾ ਨੈਟਵਰਕ ਜਿਹੜਾ ਉਹ ਵਧਾ ਰਿਹਾ ਹੈ। ਉਹਦਾ ਹਿੱਸਾ ਬਣੋ, ਸਬਸਕ੍ਰਾਈਬ ਕਰੋ, ਆਪਣੀਆਂ ਰਿਪੋਰਟਿੰਗ ਜਿਹੜੀਆਂ ਉਹ ਜਿਹੜਾ ਮੇਰਾ ਨੰਬਰ ਹੈ ਅਠਾਨਵੇਂ ਇੱਕ ਬਤਾਲੀ ਵੀਹ ਚਾਰ ਸੌ ਤੀਹ ਤੇ ਭੇਜਣ ਦੀ ਖੇਚਲ ਕਰੋ, ਤਾਂ ਕਿ ਆਪਾਂ ਇਸ ਚੈਨਲ ਨੂੰ ਨੂੰ ਕਿਸੇ ਸਿਆਸੀ ਪੱਧਰ ਤੇ ਐਨਾਲਿਸਿਸ ਨਹੀਂ ਕਰਨਾ। ਅਸੀਂ ਐਨਾਲਿਸਿਸ ਕਰਨਾ ਹੈ ਕਿ ਰਾਸ਼ਟਰ ਕਿਵੇਂ ਬਚ ਸਕਦਾ, ਰਾਸ਼ਟਰ ਦੀ ਅਰਥ ਵਿਵਸਥਾ ਕਿਵੇਂ ਬਚ ਸਕਦੀ ਹੈ, ਰਾਜਨੀਤੀ ਕਿਵੇਂ ਬਚ ਸਕਦੀ ਹੈ, ਸਮਾਜਿਕ ਢਾਂਚੇ ਕਿਵੇਂ ਬਚ ਸਕਦੇ ਨੇ। ਜਿਹੜਾ ਸਾਡੇ ਟੈਕਸਾਂ ਦਾ ਨਿੱਕਾ ਨਿੱਕਾ ਪੈਸਾ, ਸਾਡੇ ਖੂਨ ਪਸੀਨੇ ਦੀ ਕਮਾਈ ਸਰਕਾਰ ਦੇ ਕੋਲ ਜਾਂਦੀ ਹੈ, ਉਹਦੀ ਦੁਰਵਰਤੋਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਇੱਥੋਂ ਤੱਕ ਕਿ ਜਿਹੜੇ ਜਿਹੜੀਆਂ ਕੁਝ ਪਰਿਵਾਰ ਜਿਹੜੇ ਨੇ, ਜਿਨ੍ਹਾਂ ਨੂੰ ਨੂੰ ਸਰਕਾਰ ਦੇ ਬਜਟ ਦਾ ਬਹੁਤ ਸਾਰਾ ਹਿੱਸਾ ਜਿਹੜਾ ਮਾਫ ਕੀਤਾ ਜਾਂਦਾ ਹੈ, ਉਹਦੇ ਤੇ ਵਿਚਾਰ ਕਰ ਕਰਨ ਲਈ Drishti ਚੈਨਲ ਤੁਹਾਡਾ ਸਾਥ ਦੇਵੇਗਾ। Drishti ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ ਤੇ ਸ਼ੇਅਰ ਜ਼ਰੂਰ ਕਰੋ। ਆਪਣੇ ਕਮੈਂਟਸ ਜਿਹੜੇ ਨੇ ਉਹ ਡਿਟੇਲ ਦੇ ਵਿੱਚ ਭੇਜਿਆ ਕਰੋ, ਤਾਂ ਕਿ ਇਸ ਚੈਨਲ ਨੂੰ ਆਪਾਂ ਕਿਸੇ ਸਿਖਰ ਤੇ ਲਿਜਾ ਸਕੀਏ। ਪੰਜਾਬੀ ਦੇ ਵਿੱਚ ਇਹ ਪਹਿਲਾ ਚੈਨਲ ਹੋਏਗਾ ਜਿਹੜਾ ਆਮ ਖਬਰਾਂ ਤੋਂ ਉੱਪਰ ਉੱਠ ਕੇ ਜਰਨਲਿਸਟ ਜਰਨਲਿਜ਼ਮ ਦੀ ਰੂਹ ਨੂੰ ਸਮਝਦਿਆਂ ਹੋਇਆਂ ਸਹੀ ਐਕੂਰੇਟ ਜਿਹੜੀ ਇਨਫੋਰਮੇਸ਼ਨ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦਾ ਰਹੇਗਾ। ਜਿੱਥੇ ਕਿਤੇ ਤੁਹਾਨੂੰ ਊਣਤਾਈ ਲੱਗਦੀ ਆ, ਉਹ ਵੀ ਸਪਸ਼ਟ ਕਰੋ। ਜਿਹੜੀ ਗੱਲ ਚੈਨਲ ਦੇ ਉੱਤੇ ਕੀਤੀ ਜਾਣੀ ਬਣਦੀ ਹੈ, ਉਹਦੀ ਉਹਦੀ ਰਿਪੋਰਟਿੰਗ ਵਾਸਤੇ ਸਾਨੂੰ ਸਾਡੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।